Diljit Dosanjh.
Diljit Dosanjh.
Diljit Dosanjh.
Diljit Dosanjh.
Diljit Dosanjh.
Diljit Dosanjh.
जोरदार तालियों के साथ इनका स्वागत किया जाए।
Diljit Dosanjh is now facing threats.
Diljit the KBC ਤੇ ਜਾ ਕੇ ਪੈਰੀਂ ਹੱਥ ਲਾਉਣਾ, ਮੈਂ ਵਿਅਕਤੀਗਤ ਰੂਪ ਤੇ ਅਮਿਤਾਭ ਬੱਚਨ ਨੂੰ ਬਿਲਕੁਲ ਪਸੰਦ ਨਹੀਂ ਕਰਦਾ, ਮਗਰ ਮੈਂ ਉਸ ਬੰਦੇ ਦੀ ਅਭਿਨੈ, ਉਹਦੀ ਐਕਟਿੰਗ ਦਾ ਕਾਇਲ ਹਾਂ। ਸ਼ਾਇਦ ਇਹ ਵੀ ਇੱਕ ਕਾਰਨ ਹੋਵੇ ਕਿ Diljit ਨੇ ਉਹਦੇ ਪੈਰਾਂ ਨੂੰ ਹੱਥ ਲਾਇਆ। ਦੂਸਰੀ ਗੱਲ, ਸਾਡੀ ਪਰਵਰਿਸ਼ ਹੈ, ਆਪਾਂ ਜਦੋਂ ਕਿਸੇ ਨੂੰ ਵੀ ਮਿਲਦੇ ਹਾਂ ਅਸੀਂ ਉਹਨੂੰ ਸਤਿਕਾਰ ਦਿੰਦੇ ਹਾਂ, ਉਹਦੇ ਪੈਰੀਂ ਹੱਥ ਲਾਉਂਦੇ ਹਾਂ ਜਾਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ। ਫਿਰ ਵੀ ਮੈਂ ਕੁਝ ਬੁੱਧੀਜੀਵੀ ਨੇ ਜਿਨ੍ਹਾਂ ਨੇ ਬੜੀਆਂ ਟਿੱਪਣੀਆਂ ਦਿੱਤੀਆਂ ਨੇ, Diljit ਨੇ ਉਹਦੇ ਪੈਰੀਂ ਹੱਥ ਲਾਇਆ। ਤੁਸੀਂ ਸ਼ੋਅ ਵੇਖਿਆ ਹੈ? ਐਗਜ਼ਾਮਪਲ ਦੇਣਾ, Diljit ਨੇ 84 ਦੇ ਬਾਰੇ ਅਮਿਤਾਭ ਬੱਚਨ ਦੇ ਸਾਹਮਣੇ ਬੋਲਿਆ। ਤੁਸੀਂ ਪਹਿਲਾਂ ਆਹ ਵੀਡੀਓ ਦੇਖੋ, ਰਾਊਂਡ ਟੇਬਲ, ਜਦੋਂ Diljit ਜਸਟ ਇੰਡਸਟਰੀ 'ਚ ਗਿਆ ਸੀਗਾ, ਉਹਨੇ ਉਦੋਂ ਵੀ ਅਮਿਤਾਭ ਬੱਚਨ ਦੇ ਮੂੰਹ ਤੇ ਆਹ ਗੱਲ ਕੀਤੀ ਸੀ।
क्योंकि हमारे पंजाब ने बहुत सहा 84 के टाइम, सो वो बहुत इमोशनली काफ़ी असर किया उस।
ਹੁਣ ਤਾਂ Diljit ਦਾ ਜਿਹੜਾ ਲੈਵਲ ਹੈ ਉਹ ਕਿਤੇ ਉੱਤੇ ਹੈ। KBC 'ਚ ਜਾ ਕੇ ਵੀ ਕੋਈ ਘੱਟ ਨਹੀਂ ਕੀਤੀ, ਉਹਨੇ ਮੌਕੇ ਮੌਕੇ ਤੇ ਪੰਜਾਬ ਦੀ ਗੱਲ ਕੀਤੀ। ਉਹਨੇ ਅਮਿਤਾਭ ਦੇ ਸਾਹਮਣੇ, ਪੂਰੇ ਦੇਸ਼ ਦੇ ਸਾਹਮਣੇ, ਪੂਰੇ ਵਰਲਡ ਦੇ ਸਾਹਮਣੇ ਪੰਜਾਬ ਦੀ ਗੱਲ ਕੀਤੀ।
इस प्लेटफॉर्म पे हमारी बात रख रहे हैं, ज़्यादातर ये बात थोड़ी कम रखी जाती है और पंजाब के लोग हमेशा खुद सपोर्ट के लिए आते हैं। ये जो कह रहे हैं, जो उन्होंने कहा है, वो एक बंदा तो कर नहीं सकता, वो अगर खुद अब साथ सब करेंगे तभी हो सकता है। तो
ਗੱਲਾਂ ਗੱਲਾਂ 'ਚ ਅਮਿਤਾਭ ਬੱਚਨ ਨੂੰ ਬਾਰ-ਬਾਰ ਸ਼ੋਅ ਦੇ ਵਿੱਚ ਦੱਸਿਆ ਕਿ ਇਹ ਪੰਜਾਬ ਦੇ ਨਾਲ ਹੁੰਦਾ ਰਹਿੰਦਾ ਹੈ।
ये पहली बार नहीं हुआ है, पहले तो ये अक्सर हो जाता है।
Diljit ਨੇ ਮੌਕੇ-ਮੌਕੇ ਤੇ ਪੰਜਾਬ ਦਾ ਸਾਥ ਦਿੱਤਾ ਹੈ। ਮੈਂ ਤੁਹਾਨੂੰ ਕੁਝ ਘਟਨਾਵਾਂ ਯਾਦ ਦਿਲਾਉਣਾ। ਕਿਸਾਨ ਅੰਦੋਲਨ ਸੀ, ਆ ਕੇ ਮੋਰਚੇ ਤੇ ਬੈਠਾ ਸੀਗਾ, ਉਹਨੇ ਜੋ ਵੀ ਹੈਲਪ ਕੀਤੀ ਉਹ ਸਾਰਿਆਂ ਨੂੰ ਪਤਾ ਹੈ। ਪਗੜੀ ਦੀ ਸ਼ਾਨ ਉਹਨੇ ਕਿੱਥੋਂ ਤੱਕ ਪਹੁੰਚਾਈ। ਮੈਟ ਗਾਲਾ ਦੇ ਵਿੱਚ Diljit ਪੰਜਾਬ ਦਾ ਨਕਸ਼ਾ ਬਣਾ ਕੇ ਗਿਆ। ਜੇ ਤੁਹਾਨੂੰ ਇੰਨਾ ਹੀ ਦੁੱਖ ਹੈ, ਤੁਸੀਂ ਇੱਕ ਮੁਹਿੰਮ ਸ਼ੁਰੂ ਕਰੋ, ਪੰਜਾਬ 95 ਕਰੋ ਨਾ, ਉਸ ਫਿਲਮ ਦੀ ਗੱਲ, ਖਾਲੜਾ ਸਾਹਿਬ ਦੀ ਗੱਲ ਕਰੋ। Diljit ਨੇ ਬਣਾਤੀ ਮੂਵੀ, ਅੱਜ ਰਿਲੀਜ਼ ਨਹੀਂ ਹੋਣ ਦੇ ਰਹੇ ਸੈਂਟਰ ਬੋਰਡ। ਤੁਸੀਂ ਚਲਾਓ ਮੁਹਿੰਮ। ਇੱਕ ਬੰਦਾ ਤੁਹਾਨੂੰ ਰਿਪਰੈਜ਼ੈਂਟ ਕਰ ਰਿਹਾ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ, ਪੰਜਾਬ ਨੂੰ ਕਿਤੇ ਸਟੈਂਡ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਚਾਰ ਬੰਦਿਆਂ ਦੇ ਵਿੱਚ ਪੰਜਾਬ ਦੀ ਗੱਲ ਹੋ ਰਹੀ ਹੈ। ਅੱਜ ਮੁੰਬਈ ਦੇ ਵਿੱਚੋਂ ਪੰਜਾਬ ਫਲੱਡ ਲਈ ਕਿੰਨੇ ਲੋਕ ਖੜੇ ਹੋਏ? ਪੰਜਾਬ ਇੰਡਸਟਰੀ ਨੇ ਹੈਲਪ ਕੀਤੀ, ਸਿੰਗਰਸ ਨੇ ਹੈਲਪ ਕੀਤੀ। Diljit ਨੇ ਆਪਣੇ ਲੈਵਲ ਤੇ ਜਿੰਨੇ ਪ੍ਰੋਡਕਸ਼ਨ ਹਾਊਸ ਸੀ ਜਾਂ ਜਿੰਨੇ ਤੱਕ ਉਹ ਪਹੁੰਚਾ ਸਕਦਾ ਸੀ ਚੀਜ਼ਾਂ, ਉਹਨੇ ਉਹ ਪਹੁੰਚਾਈਆਂ। ਸੋ ਜਿਹੜੇ ਬੁੱਧੀਜੀਵੀ ਨੇ ਜੋ Diljit ਨੂੰ ਹਮੇਸ਼ਾ ਮਾੜਾ ਹੀ ਕਹੀ ਜਾ ਰਹੇ ਨੇ ਜਾਂ ਉਹਦੇ ਸ਼ੋਜ਼ ਦਾ ਬਾਈਕਾਟ ਕਰ ਦੋ ਜਾਂ ਕੁਝ ਵੀ ਕਰ ਰਹੇ ਨੇ, ਉਹਨਾਂ ਨੂੰ ਸੋਚਣਾ ਚਾਹੀਦਾ ਕਿ Diljit ਨੇ ਪੰਜਾਬ ਲਈ ਕੁਝ ਨਹੀਂ ਕੀਤਾ। ਪੰਜਾਬ ਦੇ ਹੱਕ 'ਚ ਖੜਾ ਹੈ, ਪੰਜਾਬ ਦੀ ਕਿਸਾਨੀ ਦੇ ਨਾਲ ਖੜਿਆ ਹੈ, ਹੜ੍ਹਾਂ ਦੇ ਵਿੱਚ ਉਹ ਖੜਾ ਹੈ। Diljit ਪਹਿਲਾ ਬੰਦਾ ਸੀ ਜਿਹਨੇ ਕਿਹਾ ਸੀਗਾ ਕਿ ਮੈਂ 10 ਪਿੰਡ ਲੈ ਲੂੰਗਾ। ਹਾਲਾਂਕਿ ਸਾਰੇ ਸਿੰਗਰਾਂ ਨੇ ਕੰਮ ਕੀਤਾ, ਸਾਰੇ ਸਿੰਗਰ ਕੰਮ ਕਰ ਵੀ ਰਹੇ ਨੇ, ਸਾਡੇ NRI ਭਰਾ ਵੀ ਕੰਮ ਕਰ ਰਹੇ ਨੇ, ਪਰ Diljit ਪਹਿਲਾ ਬੰਦਾ ਸੀ ਜਿਹਨੇ ਕਿਹਾ ਸੀ ਮੈਂ 10 ਪਿੰਡ, ਇਹ ਨਹੀਂ ਕਿ ਮੈਂ ਹੁਣ ਕੰਮ ਕਰੂੰਗਾ, ਮੈਂ ਉਹਨਾਂ ਨੂੰ ਪੈਰਾਂ ਤੇ ਖੜਾ ਕਰੂੰਗਾ। Diljit ਆਲਵੇਜ਼ ਪੰਜਾਬ ਦੇ ਨਾਲ ਹੈ। ਜੇ ਤੁਸੀਂ ਗੱਲ ਹੀ ਕਰਨੀ ਹੈ ਪੰਜਾਬ ਦੀ, ਜਿਹੜੇ ਬਾਹਰ ਬੁੱਧੀਜੀਵੀ ਬੈਠੇ ਨੇ ਉਹ ਗੱਲ ਕਰਨ ਨਾ। ਪੰਜਾਬ ਯੂਨੀਵਰਸਿਟੀ ਨੂੰ ਸੈਂਟਰ ਨੇ ਆਪਣੇ ਅੰਡਰ ਲੈ ਲਿਆ, ਵੀਸੀ ਦੇ ਅੰਡਰ ਕਰਤਾ ਸਿੱਧਾ ਹੀ, ਤੁਹਾਡੇ ਤੋਂ ਲੈ ਲਈ ਯੂਨੀਵਰਸਿਟੀ ਉਹਨਾਂ ਨੇ। ਤੁਸੀਂ ਗੱਲ ਕਰੋ, ਦੋ ਧਰਨਾ ਕਰੋ, ਮੁਹਿੰਮ ਚਾਲੂ, ਪਰ ਅਸੀਂ ਨਹੀਂ ਕਰਨੀ ਉਹ ਗੱਲ। ਅਸੀਂ ਸੌਫਟ ਟਾਰਗੇਟ ਦੇਖਣਾ ਹੈ, Diljit ਹਿੱਟ ਹੈ, ਉਹਨੂੰ ਆਪਾਂ ਕੁਝ ਵੀ ਕਹਿ ਲਈਏ, ਉਹਦੇ ਤੇ ਗੱਲ ਕਰ ਲਈਏ ਤਾਂ ਸਾਡੀ ਵੀ ਰੋਟੀ ਚੱਲ ਜੂਗੀ। ਸੋਚੋ ਤੇ ਸਮਝੋ, ਆਪਣਾ ਆਪ ਤੁਸੀਂ ਆਪ ਵੇਖਣਾ ਹੈ ਪੰਜਾਬ ਵਾਲਿਓ। ਤੇ ਜਾਂਦੇ ਜਾਂਦੇ ਆਸਟ੍ਰੇਲੀਆ ਸ਼ੋਅ ਦੀਆਂ ਕੁਝ ਇਦਾਂ ਦੀਆਂ ਤਸਵੀਰਾਂ ਤੁਹਾਨੂੰ ਦੇਖ ਕੇ ਅੱਛੀਆਂ ਲੱਗਣਗੀਆਂ, ਜੋ ਬੱਚੇ ਪਗੜੀ ਬੰਨ੍ਹ ਕੇ ਸਟੇਜ ਤੇ ਆਏ ਨੇ।
ਇਹ ਆਉਣ ਵਾਲਾ ਸਾਡਾ ਭਵਿੱਖ ਹੈ ਯਾਰ, ਇਹ ਆਉਣ ਵਾਲੇ ਸਾਡੇ ਮੁੰਡੇ ਜਿਨ੍ਹਾਂ ਨੇ ਆਹ ਤੋਂ ਬਹੁਤ ਛੋਟੀਆਂ ਰਹਿ ਜਾਣੀਆਂ ਸਟੇਜਾਂ, ਅਸੀਂ ਚਲੇ ਜਾਣਾ, ਮੁੜ ਕੇ ਇਹਨਾਂ ਨੇ ਸਰ ਕਰਨੀਆਂ, ਇਸ ਤੋਂ ਵੀ ਵੱਡੀਆਂ ਸਰ ਕਰਨੀਆਂ। ਮਹਾਰਾਜ ਕਰਨਗੇ ਕਿਰਪਾ। ਪੰਜਾਬੀ ਬੋਲੀ ਦਾ ਡਿਊ ਸੀ, ਪੰਜਾਬੀ ਬੋਲੀ ਤੇ ਸਾਨੂੰ ਮਾਣ ਹੈ, ਇਹ ਸਾਡਾ ਡਿਊ ਸੀ, ਇਹ ਸਾਡੇ ਤੋਂ ਹੁਣ ਕੋਈ ਖੋਹ ਨਹੀਂ ਸਕਦਾ, ਕਿਉਂਕਿ ਸਾਡੇ ਮੁੰਡਿਆਂ ਦੇ ਵਿੱਚ ਜਿਹੜੀ ਆਉਣ ਵਾਲੀ ਪਨੀਰੀ ਹੈ, ਇਹਨਾਂ ਦੇ ਅੰਦਰ ਇਹ ਪੰਜਾਬੀ ਆ ਗਈ ਹੈ, ਪੰਜਾਬੀ ਆ ਗਈ।